ਵੈਗੁਰ ਦੀ ਕਹਾਵਲ ਸਾਹ ਵੈਗੁਰ ਦੀ ਫਤ ਸੰਘੇ ਜੀ ਤੁਨ ਪਤਾ ਹੁਣ ਕਿੰਨੇ ਹੜਾ ਆਇਆ ਸਾਰੇ ਪੰਜਾਬ ਦੇ ਵਿੱਚ ਤੇ ਤਾਂ ਵੀ ਦੇਖ ਲਓ ਹੁਣ ਕਈ ਹੈਗੇ ਇੰਡੀਵਿਜੂਅਲ ਜਾਂ ਜਥਿਆਂ ਵੱਲੋਂ ਕਈ ਜਥੇਬੰਦੀਆਂ ਵੱਲੋਂ ਖਾਸ ਕਰਕੇ ਬਹੁਤ ਗਲਤ ਬੋਲ ਰਹੇ ਆ ਲੋਕਾਂ ਨੂੰ ਪਬਲਿਕ ਘੁਮਰਾ ਰਹੇ ਆ ਮੈਨੇ ਸਮਝਦੀ ਆਉਂਦੀ ਪਏ ਹੜ ਦੇ ਵਿੱਚ ਵੀ ਇਦਾਂ ਦੇ ਅਸੀਂ ਕੰਮ ਕਰ ਰਹੇ ਆ ਕਿਸੇ ਨੇ ਜਾ ਕੇ ਪਹਿਲਾਂ ਬਾਬਾ ਨਾਨਕ ਸਿੰਘ ਨੂੰ ਮੰਡ ਪਿੰਡ ਤੋਂ ਯਾ ਕਿ ਆਪੇ ਆ ਦੇਖੋ ਮਿਸਿੰਗ ਇਨ ਮਿਸ ਇਨਫੋਰਮੇਸ਼ਨ ਦਿੱਤੀ ਆ ਉਹਨਾਂ ਨੂੰ ਬਈ ਖਾਲਸਾ ਜਿੱਦਾਂ ਭਈ ਉਂਗਲ ਖੌਣ ਉੱਥੇ ਜਿੱਦਾਂ ਪਰ ਬਾਬਾ ਜੀ ਨੇ ਅੱਜ ਗੱਲ ਸਾਡੀ ਕਲੀਅਰ ਕਰ ਦਿੱਤੀ ਆ ਜੋ ਅਸਲੀ ਸੀ ਜੋ ਪਿਛਲੇ ਹੜ ਆਈ ਸੀਗੇ ਇਹਦੇ ਵਿੱਚ ਤੁਸੀਂ ਸੁਣੋ ਬਾਬਾ ਜੀ ਕੀ ਕਹਿ ਰਹੇ ਆ ਤੇ ਇਹ ਵੀ ਦੇਖੋ ਤੁਸੀਂ ਖਾਲਸਾ ਦਾ ਰਿਕਾਰਡ ਕਿੰਨਾ ਤਕੜਾ ਆ ਜਦੋਂ ਹੜ ਆਉਂਦੇ ਆ ਅਸੀਂ ਕਿਦਾਂ ਮਾਇਆ ਕਿਦਾਂ ਵਰਤ ਲਿਆ ਜੜੀ ਸੰਗਤ ਨਾਲ ਲੋਕਾਂ ਨਾਲ ਖੜੇ 2 ਸਾਲ ਲੱਗ ਜਾਂਦੇ ਕਈ ਵਾਰ ਇਹ ਕੰਮ ਕਰਨ ਨੂੰ ਕਿਉਂਕਿ ਕੰਮ ਬਹੁਤ ਭਾਈ ਹੁੰਦੇ ਆ ਏ ਤੁਸੀਂ ਆਪੇ ਹੀ ਸੁਣ ਕੇ ਦੇਖ ਲਓ ਭਈ ਖਾਸ ਕਿੰਨੀ ਡੈਡੀਕੇਟਡ ਆ ਤੁਸੀਂ ਡੋਨੇਸ਼ਨ ਦਿੰਨੇ ਸਾਥ ਦਿੰਨੇ ਤੁਹਾਡਾ ਬਹੁਤ ਧੰਨਵਾਦ ਜਿਹੜੇ ਇਦਾਂ ਦੇ ਮਾੜੇ ਕੰਮ ਕਰਦੇ ਖਾਸ ਅੱਗੇ ਖਲਾਬ ਬੋਲੀ ਜਾਂਦੇ ਆ ਤੁਸੀਂ ਉਹਲੇ ਅਰਦਾਸ ਕਰੋ ਕਿਉਂਕਿ ਲੱਗਦੇ ਬੜੇ ਪਰੇਸ਼ਾਨ ਏ ਉਹਨਾਂ ਦੀ ਆਤਮਾ ਤੇ ਤੁਸੀਂ ਆਪੇ ਹੀ ਬਾਬਾ ਜੀ ਦੀ ਖਬਰ ਆਪਣੇ ਬਾਬਾ ਜੀ ਤੋਂ ਸੁਣ ਲਓ ਬਾਬਾ ਨਾਨ ਸਿੰਘ ਜੀ ਤੋਂ 28 ਤਰੀਕ ਵਾਲੇ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਨਗਰ ਮੁੰਡਾ ਪਿੰਡ ਨਗਰ ਜੋੜ ਗੁਜਰਪੁਰਾ ਟੜਕਾ ਨਗਰ ਇਹਨਾਂ ਨਗਰਾਂ ਦੀ ਸੰਗਤ ਇਕੱਠੀ ਹੋਈ ਸੀ ਜਿਸ ਵਿੱਚ ਮੀਟਿੰਗ ਕੀਤੀ ਗਈ ਸੀ ਮੰਡ ਬਾਰੇ ਉਹਦੇ ਵਿੱਚ ਦੋ ਤਿੰਨ ਗੱਲਾਂ ਸਾਡੇ ਕੋਲ ਜਿਸ ਤਰ੍ਹਾਂ ਆਈਆਂ ਸੀ ਉਹ ਘਲਾਉਣ ਵਾਲਿਆਂ ਨੇ ਗਲਤ ਗੱਲਾਂ ਆ ਉਹ ਸਾਡੇ ਕੋਲੋਂ ਵੀ ਜਿਹੜੇ ਵਜਨ ਬੋਲੇ ਗਏ ਉਹਨਾਂ ਦੇ ਅਸੀਂ ਖਿਮਾ ਦੇ ਜਾਚਕਾਂ ਜੋ ਖਾਲਸਾ ਏਡ ਸਮੁੱਚੀ ਟੀਮ ਸਰਦਾਰ ਰਵੀ ਸਿੰਘ ਜੀ ਜੀ ਦੀ ਰਹਿਣਮਈ ਹੇਠ ਸਮੁੱਚੇ ਬਲਟ ਦੀ ਸੰਗਤ ਦੇ ਸੰਯੋਗ ਨਾਲ ਖਾਲਸਾ ਏਡ ਜਿਹੜੀ ਆ ਉਹ ਬੜੀ ਚੜ੍ਹਦੀ ਕਲਾ ਦੇ ਵਿੱਚ ਸੇਵਾ ਕਰ ਰਹੀ ਹੈ। ਉਹਦੇ ਵਿੱਚ ਇੱਕ ਬਹੁਤ ਵੱਡਾ ਭਲੇਖਾ ਪਿਆ 2 ਕਰੋੜ 65 ਲੱਖ ਰੁਪਈਆ ਖਾਲਸਾ ਏਡ ਨੇ ਜੋਲ ਨਗਰ ਦੀ ਹੱਥ ਜਿਹੜੀ ਭੈਣ ਨਗਰ ਤੋਂ ਲੱਗੇ ਜੋਲ ਕਲੇਰ ਕੁਝ ਘਰ ਪਹਿਲਾਂ ਦੇ ਸਮੁੱਚਾ ਮੁੰਡਾ ਪਿੰਡ ਗੁਜਰਪੁਰਾ ਢੜਕਾ ਬਾਉਪੁਰਾਦ ਆਲਮਖਾਨ ਵਾਲਾ ਮੰਡ ਮੁੰਡਾ ਮੰਡ ਮੁਹੰਮਦ ਆਵਾਦ ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਦੇ ਵਿੱਚ ਬੰਨ ਬੱਦੇ ਉਹਨਾਂ ਬੰਨਾਂ ਦੀ ਮਜ਼ਬੂਤੀ ਕਰਵਾਈ ਜਿਸ ਦੇ ਉੱਤੇ ਖਾਲਸਾ ਏਡ ਦਾ ਬੰਨ ਬੰਨ ਤੇ 1 ਕਰੋੜ 65 ਲੱਖ ਰੁਪਈਆ ਖਰਚਾ ਆਇਆ ਉਸ ਦੇ ਨਾਲ ਆ ਸਰਦਾਰ ਜਗਤਾਰ ਸਿੰਘ ਜੀ ਪੈਟਰੋਲ ਪੰਪ ਵਾਲੇ ਵੀ ਖੜੇ ਆ ਇਹਨਾਂ ਦੇ ਪੈਟਰੋਲ ਪੰਪ ਤੋਂ 52000 ਕਿੰਨੇ ਲੀਟਰ ਤੇਲ ਜਿਹੜਾ ਵਾ ਉਹ ਪੈਲੀਆਂ ਪੱਧਰੀਆਂ ਕਰਨੀਆਂ ਵਾਸਤੇ ਖਾਲਸਾ ਐਡ ਨੇ ਜ਼ਿੰਮੇਦਾਰਾਂ ਨੂੰ ਦਿੱਤਾ ਉਹਦੇ ਨਾਲ 4 ਜੀਸੀਬੀ ਮਸ਼ੀਨਾਂ ਨਾਲ ਟਰਾਲੀਆਂ ਜਿੰਨਾਂ ਟਰਾਲੀਆਂ ਨੂੰ 250 ਰੁਪਇਆ ਕਿੰਨਾਂ ਜੀਸੀਬੀਆਂ ਵਾਲਿਆਂ ਨੂੰ ਇੱਕ ਜੀਸੀਬੀ ਵਾਲੇ ਨੂੰ 200 ਰੁਪਿਆ ਟਰਾਲੀ ਉਹਦਾ ਕਾਰਨ ਉਹਦੀਆਂ ਟਰਾਲੀਆਂ ਥੋੜੀਆਂ ਹੀ ਛੋਟੀਆਂ ਸੀ ਖਾਲਸਾ ਐਡ ਨੇ ਬੰਨ ਦੇ ਉੱਤੇ ਪਹਿਲੋਂ ਮਜ਼ਬੂਤੀ ਕਰਵਾਈ ਉਸ ਤੋਂ ਬਾਅਦ ਜ਼ਮੀਨਾਂ ਦੇ ਵਿੱਚੋਂ ਪਾਸੇ ਰੇਤਾ ਕਰਕੇ ਥੱਲੋਂ ਮਿੱਟੀ ਕਢਾ ਕੇ ਉਹਦੇ ਥੱਲੇ ਰੇਤਾ ਕਰਵਾ ਕੇ ਜ਼ਿਮੀਦਾਰਾਂ ਨੂੰ ਤੇਲ ਦੇ ਕੇ ਕਰਾਇਆਂ ਦੇ ਨਾਲ ਉਹ ਪੈੜੀਆਂ ਪੱਧਰੀਆਂ ਕਰਵਾਈਆਂ ਫਿਰ ਖਾਲਸਾ ਐਡ ਨੇ ਟਰਾਲੀਆਂ ਦੇ ਨਾਲ ਉਹਨਾਂ ਦੇ ਉੱਤੇ ਮਿੱਟੀ ਪਵਾਈ ਉਹਦੇ ਨਾਲ ਓਕ ਲੈਣਾ ਦੇ ਨਾਲ ਵੀ ਮਿੱਟੀ ਖਿਲਾਰੀ ਗਈ ਰਹੀ ਗੱਲ ਜਿਹੜੀ ਆਖੀ ਗਈ ਖਾਲਸਾ ਆਇਡ ਨੇ ਆਖਿਆ 15-20 ਲੱਖ ਰੁਪਈਆ ਦੇ ਕੇ ਇਸ ਇਲਾਕੇ ਵਾਲਿਆਂ ਨੂੰ ਪਾਸੇ ਕਰੋ ਇਹ ਖਾਲਸਾ ਆਇਡ ਨੇ ਨਹੀਂ ਆਖੀ ਕੋਈ ਬੰਦੇ ਇਹਨਾਂ ਦੇ ਗਰੁੱਪ ਦੇ ਵਿੱਚੋਂ ਪਾਸੇ ਹੋਏ ਸੀ ਉਹਨਾਂ ਬੰਦਿਆਂ ਦੀ ਸਾਡੇ ਕੰਨ ਦੇ ਵਿੱਚ ਆਵਾਜ਼ ਪਈ ਉਹ ਬੰਦੇ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਾ ਖਾਲਸਾ ਆਇਡ ਨੂੰ ਛੱਡ ਕੇ ਜਾ ਚੁੱਕੇ ਆ ਉਸ ਗੱਲ ਦੀ ਖਾਲਸਾ ਏਡ ਦੀ ਨਾਰਾਜ਼ਗੀ ਹੋਈ ਉਹ ਨਾਰਾਜ਼ਗੀ ਬਿਲਕੁਲ जायਜ ਵਾ ਪਰ ਉਹ ਉਹਨਾਂ ਬੰਦਿਆਂ ਨੇ ਆਖਿਆ ਖਾਲਸਾ ਏਡ ਦੇ ਕਿਸੇ ਵੀ ਸਿੰਘ ਨੇ ਨਹੀਂ ਇਹੋ ਜੀ ਕੋਈ ਸਾਡੇ ਕੋਲ ਖਬਰ ਪਹੁੰਚਾਈ ਇਸ ਕਰਕੇ ਅਸੀਂ ਇਹ ਗੱਲ ਨੂੰ ਦੁਬਾਰਾ ਰਿਪੀਟ ਕਰਦੇ ਆ ਰਹੀ ਗੱਲ ਜਸਪ੍ਰੀਤ ਸਿੰਘ ਜਲੰਧਰ ਵਾਲੇ ਦੀ ਉਸ ਇਨਸਾਨ ਨੇ ਤਾਨ ਕਰਕੇ ਮਾਨ ਕਰਕੇ ਤਾਨ ਕਰਕੇ ਉਹ ਘਰੋਂ ਸੇਵਾ ਕਰਦਾ ਕੋਈ ਸ਼ੱਕ ਨਹੀਂ ਖਾਲਸਾ ਏਡ ਦੇ ਮੋਢੇ ਨਾ ਮੋਢਾ ਲਾ ਕੇ ਉਹ ਯੁੱਝਣਦੇ ਆ ਉਹਨੇ ਜਿਹੜੀ 70 ਲੱਖ ਦੀ ਗੱਲ ਆਖੀ ਗਈ ਆ ਉਹ 70 ਲੱਖ ਆਖਣ ਵਾਲੇ ਦੀ ਮਿਸਟੇਕ ਗਾੜੀ ਸਾਡੀ ਮਿਸਟੇਕ ਉਸ ਇਨਸਾਨ ਨੇ ਆਪਦੀਆਂ ਗੱਡੀਆਂ ਲਈਆਂ ਖਾਲਸਾ ਏਡ ਦੇ ਮੋਢੇ ਨਾਲ ਮੋਢਾ ਜੋੜ ਕੇ ਉਹ ਸੇਵਾ ਕਰਵਾ ਰਿਆ ਵਾ ਜੋ ਵੀ ਹੋਵੇ ਉਹ ਸਾਰੀ ਸਮੁੱਚੀ ਟੀਮ ਖਾਲਸਾ ਏਡ ਨੂੰ ਸੰਯੋਗ ਦਿੰਦੀ ਆ ਪਰ ਇਹੋ ਜੀ ਕੋਈ ਗੱਲ ਜਸਪ੍ਰੀਤ ਸਿੰਘ ਨੇ ਆਪ ਨਹੀਂ ਆਖੀ ਨਾ ਜਮੀ ਬਾਜੀ ਨੇ ਨਾ ਦਵਿੰਦਰ ਸਿੰਘ ਨੇ ਕਿਸੇ ਨੇ ਕੋਈ ਗੱਲ ਨਹੀਂ ਖਾਲਸਾ ਏਡ ਵੱਲੋਂ ਆਖੀ ਮਤਲਬ ਉਹ ਬੰਦੇ ਨੇ 70 ਲੱਖ ਖਾਲਸਾ ਆਇਡ ਚ ਲਾਇਆ ਖਾਲਸਾ ਆਇਡ ਦੇ ਵਿੱਚ ਸਮੁੱਚਾ ਵਰਲਡ ਦੇ ਵਿੱਚੋਂ ਜੋ ਵੀ ਸੰਗਤਾਂ ਕੋਈ ਰੁਪਈਆ ਦੇਣ ਵਾਲਾ ਕੋਈ 1 ਡਾਲਰ ਕੋਈ 1 ਪਾਉਂਡ ਕੋਈ ਯੂਰੋ ਦੇਣ ਵਾਲਾ ਕੋਈ ਕਿੰਨੇ ਪੈਸੇ ਦੇਣ ਵਾਲਾ ਵਾ ਉਹਦੇ ਸੰਯੋਗ ਦੇ ਨਾਲ ਖਾਲਸਾ ਆਇਡ ਜਿਹੜੀ ਆ ਇਹ ਸੰਸਥਾ ਚਲਾ ਰਹੀ ਆ ਖਾਲਸਾ ਆਇਡ ਨੂੰ ਸਾਡੀ ਬੇਨਤੀ ਆ ਕੋਈ ਵੀ ਗੱਲ ਸਾਡੇ ਕੋਲੋਂ ਸੰਗਤ ਰੂਪ ਦੇ ਵਿੱਚ ਜਾਣੇ ਅਣਜਾਣੇ ਕਿਸੇ ਬੰਦਿਆਂ ਦੇ ਕਹਿਣ ਤੇ ਹੋ ਗਈ ਆ ਉਹਦੇ ਅਸੀਂ ਸਮੁੱਚੀ ਸੰਗਤ ਤੋਂ ਖਿਮਾ ਲਈ ਜਾਂਚੀਂਗਾ ਆਉਣ ਵਾਲੇ ਸਮੇਂ ਦੇ ਵਿੱਚ ਖਾਲਸਾ ਏਡ ਨੂੰ ਬੇਨਤੀ ਭਾਈ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਇਸ ਮੰਡ ਏਰੀਏ ਦੀ ਜੋ ਸਥਿਤੀ ਇਹ ਵੇਲੇ ਬਣ ਰਹੀ ਆ ਵੀਡੀਓ ਇਹਦੇ ਵਿੱਚ ਵੀ ਮੰਡ ਏਰੀਏ ਦੀ ਆ ਰਹੀ ਆ ਤੇ ਵੱਧ ਤੋਂ ਵੱਧ ਸਾਡਾ ਸੰਯੋਗ ਦੇ ਕੇ ਇਹਨਾਂ ਮੰਡ ਵਾਲੇ ਲੋਕਾਂ ਦੀ ਬਾਹ ਜਿਸ ਤਰ੍ਹਾਂ ਅੱਗੇ ਖਾਲਸਾ ਏਡ ਨੇ ਫੜੀ ਆ ਉਸੇ ਤਰੀਕੇ ਨਾਲ ਫੇਰ ਇਹਨਾਂ ਨੂੰ ਵਸਦਿਆਂ ਜ ਕੀਤਾ ਜਾਵੇ ਇਹਨਾਂ ਦੀ ਰੋਟੀ ਰੋਜੀ ਚੱਲੇ ਸਾਰੀਆਂ ਸੰਗਤਾਂ ਨਗਰ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ